ਵਰਿੰਦਰ ਜੀ, ਕਾਰਨ ਕੀ ਹੈ? ਲਗਾਤਾਰ 25 ਸਾਲ ਜਿਹੜੇ ਉੱਥੇ ਬੀਜੇਪੀ ਦਾ ਰਾਜ ਰਿਹਾ, ਕੀ ਕਾਰਨ ਹੈ? ਉੱਥੇ ਕੀ ਐਸਾ ਮਾਹੌਲ ਹੈ ਕਿ ਬੀਜੇਪੀ ਹੀ ਲੋਕ ਚਾਹੁੰਦੇ ਨੇ?
ਸਭ ਤੋਂ ਪਹਿਲਾਂ ਸਾਨੂੰ ਨਸ਼ਾ ਮੁਕਤ ਹੋਣਾ ਚਾਹੀਦਾ, ਜਿਹਨੂੰ ਅਸੀਂ ਕਹਿੰਦੇ ਆ।
ਜੀ।
ਸਾਡੇ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੈ, ਅਸੀਂ ਕਹਿੰਦੇ ਨਸ਼ਾ ਮੁਕਤ ਗੁਜਰਾਤ, ਨਸ਼ਾ ਮੁਕਤ ਹੈ।
ਜੀ।
ਡਿਵੈਲਪਮੈਂਟ ਮੰਗਦੇ ਹਾਂ ਅਸੀਂ।
ਜੀ।
ਗੁਜਰਾਤ ਦੇ ਵਿੱਚ ਡਿਵੈਲਪਮੈਂਟ ਹੈਗੀ ਆ, ਨੋ ਡਾਊਟ। ਅਸੀਂ ਕਹਿੰਦੇ ਆ ਕਿ ਸਾਨੂੰ ਲਗਜ਼ਰੀ ਲਾਈਫ, ਗੁੱਡ ਹਸਪੀਟਲ, ਖੁੱਲੇ ਰੋਡ, ਵੱਡੇ ਐਕਸਪ੍ਰੈਸ ਹਾਈਵੇ, ਟੋਲ ਟੈਕਸ ਸਾਡੇ ਫ੍ਰੀ ਹੋਣੇ ਚਾਹੀਦੇ ਨੇ।
ਜੀ।
ਜੇ ਉਹ ਗੁਜਰਾਤ ਦੇ ਵਿੱਚ ਮਿਲਦਾ ਪਿਆ, ਗੁਜਰਾਤ ਨੂੰ ਇੱਕ ਮਾਡਲ ਬਣਾ ਕੇ ਦਿਖਾਇਆ ਜਾ ਰਿਹਾ। ਵਾਕਈ ਇਹ ਮਾਡਲ ਬਣਿਆ ਹੋਇਆ ਹੈ।
ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦੇ ਵੀ ਕਮੈਂਟ ਜਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਵੀ ਕਹਿੰਦੇ ਗੁਜਰਾਤ ਦੇ ਵਿੱਚ ਫੈਸਿਲਿਟੀਆਂ ਬਹੁਤ ਨੇ। ਤੁਸੀਂ ਘੁੰਮ ਰਹੇ, ਕੀ ਕੁਝ ਤੁਹਾਨੂੰ ਨਜ਼ਰ ਆਇਆ ਉੱਥੇ?
EV ਗੱਡੀ ਹੈਗੀ ਆ, ਪੰਜਾਬ ਦੀ ਗੱਡੀ ਤੋਂ ਆਏ ਤੇ ਲੋਕੀ ਖੁਦ ਹੀ ਮੇਰੇ ਕੋਲ ਆਏ ਕਿ ਤੁਸੀਂ ਭਗਵੰਤ ਮਾਨ ਦੇ ਸ਼ਹਿਰ ਤੋਂ ਆਏ ਹੋ, ਪੰਜਾਬ ਤੋਂ ਆਏ ਹੋ। ਮੈਂ ਉਹਨਾਂ ਨੂੰ ਦੱਸਿਆ ਕਿ ਬਿਲਕੁਲ ਅਸੀਂ ਉੱਥੇ ਆਮ ਆਦਮੀ ਪਾਰਟੀ ਦਾ। ਮੈਂ ਉਹਨਾਂ ਨੂੰ ਵੇਖਿਆ, ਪੁੱਛਿਆ ਉਹਨਾਂ ਨੂੰ ਕਿ ਪੰਜਾਬ ਇੱਥੇ ਤੁਸੀਂ ਗੁਜਰਾਤ ਦੇ ਵਿੱਚ ਕੀ ਪਸੰਦ ਕਰਦੇ ਹੋ ਜੋ ਨਰਿੰਦਰ ਮੋਦੀ ਤੁਹਾਨੂੰ ਦੇ ਰਿਹਾ? ਉਹ ਕਹਿੰਦੇ ਕਿ ਸਾਨੂੰ ਦੂਜੀ ਪਾਰਟੀ ਤੇ ਕੀ ਕਰੇਗੀ, ਜੇ ਆਏਗੀ ਪਹਿਲਾਂ ਆਪਣਾ ਘਰ ਭਰੇਗੀ। ਸਾਡੇ ਕੋਲ ਦੀ ਡਿਵੈਲਪਮੈਂਟ ਇੱਥੇ ਬਹੁਤ ਹੋ ਚੁੱਕੀ ਹੈ, ਰੋਡ ਸਾਡੇ ਵਧੀਆ ਨੇ, ਨਸ਼ਾ ਨਹੀਂ, ਨਸ਼ਾ ਬਿਲਕੁਲ ਜ਼ੀਰੋ ਹੈ, ਕੋਈ ਸ਼ਰਾਬ ਨਹੀਂ ਇੱਥੇ ਮਿਲਦੀ ਹੈਗੀ।
ਵਰਿੰਦਰ ਜੀ, ਤੁਸੀਂ ਉਧਰ ਲੋਕਾਂ ਨਾਲ ਗੱਲਬਾਤ ਕੀਤੀ ਹੈ, ਪੰਜਾਬ ਬਾਰੇ ਕੀ ਸੋਚਦੇ ਨੇ ਉਹ ਲੋਕ, ਪੰਜਾਬ ਦੀ ਸਿਆਸਤ ਬਾਰੇ ਕੀ ਸੋਚਦੇ ਨੇ? ਕਿਉਂਕਿ ਉੱਥੇ ਬੀਜੇਪੀ ਹੈ ਤੇ ਸਾਰੇ ਬੀਜੇਪੀ ਮੰਗ ਰਹੇ ਨੇ, ਉੱਥੇ ਵੀ ਬੀਜੇਪੀ ਚਾਹੀਦੀ। ਪੰਜਾਬ ਨੂੰ ਕਿਵੇਂ ਦੇਖਦੇ ਨੇ ਉੱਥੇ ਦੀ ਸਿਆਸਤ?
ਸਾਡਾ ਪੰਜਾਬ ਕੀ ਹੈ, ਜਿਹੜਾ ਪੜ੍ਹ ਜਾਂਦਾ ਹੈ ਆਈਲੈਟਸ ਕਰਕੇ, ਡੁਪਲੀਕੇਟ ਆਈਲੈਟਸ ਬਣਾ ਕੇ, ਸਰਟੀਫਿਕੇਟ ਲੈ ਕੇ, ਟੈਸਟ ਕਰਕੇ ਤੇ ਕੈਨੇਡਾ ਨੂੰ ਭੱਜਦੇ ਨੇ।
ਜੀ।
ਮਾਫ ਕਰਨਾ, ਗੁੱਸਾ ਵੀ ਲੱਗੇਗਾ ਇਹ ਗੱਲ ਦਾ, ਇਹ ਸੱਚੀ ਹੈ। ਸਾਡੀਆਂ ਕੁੜੀਆਂ ਜਾ ਰਹੀਆਂ ਇੱਥੇ, ਕੀ ਲੋਕੀ ਕਰਦੇ, ਇੱਥੇ ਦੀ ਜੌਬ ਕਰ ਰਹੇ ਨੇ, ਇੱਥੇ ਦੇ ਪੜ੍ਹੇ ਲਿਖੇ ਲੋਕ ਨੇ, ਉਹ ਕੀ ਕਰਦੇ ਪਏ ਨੇ? ਉਹ ਕਹਿੰਦੇ ਕਿ ਪੰਜਾਬ ਨੂੰ ਪੰਜਾਬ ਗਵਰਨਮੈਂਟ ਨੇ ਕੁਝ ਨਹੀਂ ਦੇਣਾ ਜਿੰਨੇ ਤੱਕ ਸੈਂਟਰ ਗਵਰਨਮੈਂਟ ਉੱਥੇ ਤੁਹਾਡਾ ਬੀਜੇਪੀ ਬੈਠੀ ਹੋਈ ਹੈ, ਸੈਂਟਰ ਗਵਰਨਮੈਂਟ ਦੀ ਐਗਜ਼ਾਮਪਲ ਕਾਂਗਰਸ ਬੈਠੀ ਹੋਈ ਹੈ, ਤੇ ਤੁਹਾਨੂੰ ਪੰਜਾਬ ਨੂੰ ਨਹੀਂ ਦੇਣਗੇ ਜੇ ਆਮ ਆਦਮੀ ਪਾਰਟੀ ਕੁਝ ਲੈ ਕੇ ਆਣਗੇ, ਆਪਣੇ ਹੱਕ ਉਹ ਨਹੀਂ ਦੇਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ amazing TV। ਤਾਂ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦਾ ਪ੍ਰਚਾਰ ਹਰ ਪਾਰਟੀ ਕਰ ਰਹੀ ਹੈ, ਤਾਂ ਅਲੱਗ-ਅਲੱਗ ਸ਼ਹਿਰਾਂ ਦਾ ਕੀ ਹਾਲ ਹੈ ਉਹ ਜਾਣਾਂਗੇ। ਤੇ ਸਾਡੇ ਨਾਲ ਸਾਡੇ ਸਹਿਯੋਗੀ ਵਰਿੰਦਰ ਜੀ ਜੋ ਗੁਜਰਾਤ ਦਾ ਦੌਰਾ ਕਰ ਰਹੇ ਨੇ, ਗੁਜਰਾਤ ਦੇ ਵਿੱਚ ਕੀ ਹੋ ਰਿਹਾ ਹੈ ਜਾਣਦੇ ਹਾਂ। ਵਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੈ ਕੁਮਾਰ। ਕੱਲ 7 ਮਈ 2024, 12 ਸਟੇਟਾਂ ਦੇ ਵਿੱਚ ਇਲੈਕਸ਼ਨ ਹੈ।
ਜੀ। ਜੀ ਬਿਲਕੁਲ।
94 ਜੋ ਐਮਪੀ ਨੇ ਇਲੈਕਸ਼ਨ ਆਪਣਾ ਫਿਰ ਕਿਸਮਤ ਦਾ ਦਰਵਾਜ਼ਾ ਖੜਕਾਉਣ ਜਾ ਰਹੇ ਨੇ।
ਜੀ।
ਜਿਸ ਦੇ ਵਿੱਚ ਸਭ ਤੋਂ ਅਹਿਮ ਸਟੇਟ ਜਿਹੜੀ ਹੈਗੀ ਹੈ ਗੁਜਰਾਤ ਹੈਗੀ ਹੈ।
ਜੀ ਬਿਲਕੁਲ।
ਮੈਂ ਇਸ ਟਾਈਮ ਗੁਜਰਾਤ ਦੀ ਧਰਤੀ ਤੇ ਘੁੰਮ ਰਿਹਾ ਔਰ ਲੋਕਾਂ ਨਾਲ ਗੱਲਬਾਤ ਕੀਤੀ।
ਜੀ।
ਗੁਜਰਾਤੀ ਨੇ ਜੋ ਇੱਥੇ ਕਮਿਊਨਿਟੀ, ਹਿੰਦੂ ਕਮਿਊਨਿਟੀ, ਗੁਜਰਾਤੀ ਕਮਿਊਨਿਟੀ ਜ਼ਿਆਦਾ ਨੇ।
ਜੀ।
ਤੇ ਬੀਜੇਪੀ ਦਾ ਇੱਥੇ ਕਾਫੀ ਟਾਈਮ ਤੋਂ ਫੁੱਲ ਖਿੜ ਰਿਹਾ।
ਜੀ।
ਤੇ ਮੈਂ ਲੋਕਾਂ ਨੂੰ ਪੁੱਛਣਾ ਚਾਹਿਆ ਤੇ ਲੋਕਾਂ ਨੂੰ ਗੱਲਬਾਤ ਕੀਤੀ, ਆਫ ਕੈਮਰਾ ਗੱਲਬਾਤ ਕੀਤੀ, ਲੋਕਾਂ ਦੇ ਵਿੱਚ ਬੈਠਿਆ ਉਹਨਾਂ ਦੇ ਬਿਜ਼ਨਸਮੈਨਾਂ ਦੇ ਨਾਲ, ਲੋਕਲ ਲੋਕਾਂ ਦੇ ਨਾਲ ਉਹਨਾਂ ਨੇ ਦੂਜੀ ਆਵਾਜ਼ ਮੂੰਹ ਚੋਂ ਕੱਢਦੇ ਨਹੀਂ, ਸਿਰਫ ਕਹਿੰਦੇ ਸਾਨੂੰ ਕਮਲ ਚਾਹੀਦਾ, ਕਮਲ ਦਾ ਫੁੱਲ ਚਾਹੀਦਾ,
ਜੀ। ਜੀ, ਫੁੱਲ ਚਾਹੀਦਾ ਉਹਨਾਂ ਨੂੰ ਜੀ।
ਜੀ ਬਿਲਕੁਲ।
ਵਰਿੰਦਰ ਜੀ, ਕਾਰਨ ਕੀ ਹੈ? ਲਗਾਤਾਰ 25 ਸਾਲ ਜਿਹੜੇ ਉੱਥੇ ਬੀਜੇਪੀ ਦਾ ਰਾਜ ਰਿਹਾ, ਕੀ ਕਾਰਨ ਹੈ ਉੱਥੇ, ਕੀ ਐਸਾ ਮਾਹੌਲ ਹੈ ਕਿ ਬੀਜੇਪੀ ਹੀ ਲੋਕ ਚਾਹੁੰਦੇ ਨੇ?
ਐਕਚੁਅਲੀ ਕਾਰਨ ਦੋ ਨੇ। ਸਭ ਤੋਂ ਪਹਿਲਾਂ ਸਾਨੂੰ ਨਸ਼ਾ ਮੁਕਤ ਹੋਣਾ ਚਾਹੀਦਾ, ਜਿਹਨੂੰ ਅਸੀਂ ਕਹਿੰਦੇ ਹਾਂ।
ਜੀ।
ਸਾਡੇ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੈ, ਅਸੀਂ ਕਹਿੰਦੇ ਨਸ਼ਾ ਮੁਕਤ, ਗੁਜਰਾਤ ਨਸ਼ਾ ਮੁਕਤ ਹੈ।
ਜੀ।
ਡਿਵੈਲਪਮੈਂਟ ਮੰਗਦੇ ਹਾਂ ਅਸੀਂ ਗੁਜਰਾਤ ਦੇ ਵਿੱਚ ਡਿਵੈਲਪਮੈਂਟ ਹੈਗੀ ਆ, ਨੋ ਡਾਊਟ।
ਜੀ।
ਅਸੀਂ ਕਹਿੰਦੇ ਹਾਂ ਕਿ ਸਾਨੂੰ ਲਗਜ਼ਰੀ ਲਾਈਫ, ਗੁੱਡ ਹਸਪੀਟਲ, ਖੁੱਲੇ ਰੋਡ, ਵੱਡੇ ਐਕਸਪ੍ਰੈਸ ਹਾਈਵੇ, ਟੋਲ ਟੈਕਸ ਸਾਡੇ ਫ੍ਰੀ ਹੋਣੇ ਚਾਹੀਦੇ ਨੇ।
ਜੀ,
ਜੇ ਉਹ ਗੁਜਰਾਤ ਦੇ ਵਿੱਚ ਮਿਲਦਾ ਪਿਆ, ਗੁਜਰਾਤ ਨੂੰ ਇੱਕ ਮਾਡਲ ਬਣਾ ਕੇ ਦਿਖਾਇਆ ਜਾ ਰਿਹਾ, ਵਾਕਈ ਇਹ ਮਾਡਲ ਬਣਿਆ ਹੋਇਆ। ਤੁਸੀਂ ਯਕੀਨ ਕਰਕੇ ਮੰਨੋ, ਮੈਂ ਗੁਜਰਾਤ ਘੁੰਮ ਰਿਹਾ ਇਸ ਟਾਈਮ, ਮੈਂ ਸੂਰਤ ਤੋਂ ਅਹਿਮਦਾਬਾਦ ਜਾ ਰਿਹਾ ਜੋ 300 ਕਿਲੋਮੀਟਰ ਪੈਂਦਾ ਹੈਗਾ। 1 ਰੁਪਈਏ ਦਾ ਤੁਹਾਨੂੰ ਟੋਲ ਟੈਕਸ ਨਹੀਂ ਦੇਣਾ ਪੈਂਦਾ ਤੇ ਨੈਸ਼ਨਲ ਐਕਸਪ੍ਰੈਸ ਵੱਡੇ ਹਾਈਵੇ ਨੇ
ਜੀ,
ਟੋਲ ਟੈਕਸ ਫ੍ਰੀ ਨੇ ਗੱਡੀਆਂ ਨੂੰ, ਕਾਰਾਂ ਨੂੰ, ਸਿਰਫ ਸਾਨੂੰ ਟਰੱਕਾਂ ਨੂੰ, ਬੱਸਾਂ ਨੂੰ ਜਾਂ ਹੋਰ ਚੀਜ਼ਾਂ ਨੂੰ ਤੁਹਾਨੂੰ ਟੋਲ ਦੇਣੇ ਪੈਂਦੇ ਨੇ, ਬਾਕੀ ਫ੍ਰੀ ਹੈ। ਤੇ ਫਿਰ ਲੋਕੀ ਕਿਉਂ ਕਮਲ ਨੂੰ ਛੱਡ ਕੇ ਦੂਜੀ ਪਾਰਟੀ ਨੂੰ ਫੁੱਲ ਵੋਟ ਪਾਉਣਗੇ?
ਜੀ ਬਿਲਕੁਲ। ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦੇ ਵੀ ਕਮੈਂਟ ਜਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਵੀ ਕਹਿੰਦੇ ਗੁਜਰਾਤ ਦੇ ਵਿੱਚ ਫੈਸਿਲਿਟੀਆਂ ਬਹੁਤ ਨੇ। ਤੁਸੀਂ ਘੁੰਮ ਰਹੇ, ਕੀ ਕੁਝ ਤੁਹਾਨੂੰ ਨਜ਼ਰ ਆਇਆ ਉੱਥੇ?
ਫੈਸਿਲਿਟੀਆਂ ਵਾਕਈ ਹੈਗੀਆਂ। ਮੈਂ ਸੂਰਤ ਤੋਂ ਨਿਕਲਿਆ ਹੈਗਾ, ਕੋਈ 7 ਵਜੇ ਨਿਕਲਿਆ ਹੈਗਾ, ਤਾਂ ਮੈਂ ਲੋਕਾਂ ਨਾਲ ਗੱਲਬਾਤ ਕੀਤੀ ਉੱਥੇ, ਮੈਂ ਲੋਕਾਂ ਦੇ ਆਵਾਮ ਨਾਲ ਗੱਲਬਾਤ ਕੀਤੀ। ਜਦੋਂ ਮੈਂ ਉੱਥੇ ਜਾ ਕੇ, ਸਾਡੇ ਕੋਲ ਪੀਬੀ ਗੱਡੀ ਹੈਗੀ ਆ, ਪੰਜਾਬ ਦੀ ਗੱਡੀ ਤੋਂ ਆਏ ਤੇ ਲੋਕੀ ਖੁਦ ਹੀ ਮੇਰੇ ਕੋਲ ਆਏ ਕਿ ਤੁਸੀਂ ਭਗਵੰਤ ਮਾਨ ਦੇ ਸ਼ਹਿਰ ਤੋਂ ਆਏ ਹੋ, ਪੰਜਾਬ ਤੋਂ ਆਏ ਹੋ। ਮੈਂ ਉਹਨਾਂ ਨੂੰ ਦੱਸਿਆ ਕਿ ਬਿਲਕੁਲ ਅਸੀਂ ਉੱਥੇ ਆਮ ਆਦਮੀ ਪਾਰਟੀ ਦਾ। ਮੈਂ ਉਹਨਾਂ ਨੂੰ ਵੇਖਿਆ, ਪੁੱਛਿਆ ਉਹਨਾਂ ਨੂੰ ਕਿ ਪੰਜਾਬ ਇੱਥੇ ਤੁਸੀਂ ਗੁਜਰਾਤ ਦੇ ਵਿੱਚ ਕੀ ਪਸੰਦ ਕਰਦੇ ਹੋ ਜੋ ਨਰਿੰਦਰ ਮੋਦੀ ਤੁਹਾਨੂੰ ਦੇ ਰਿਹਾ? ਉਹ ਕਹਿੰਦੇ ਕਿ ਸਾਨੂੰ ਦੂਜੀ ਪਾਰਟੀ ਤੇ ਕੀ ਕਰੇਗੀ, ਜੇ ਆਏਗੀ ਪਹਿਲਾਂ ਆਪਣਾ ਘਰ ਭਰੇਗੀ। ਸਾਡੇ ਕੋਲ ਦੀ ਡਿਵੈਲਪਮੈਂਟ ਇੱਥੇ ਬਹੁਤ ਹੋ ਚੁੱਕੀ ਹੈ, ਰੋਡ ਸਾਡੇ ਵਧੀਆ ਨੇ, ਨਸ਼ਾ ਨਹੀਂ, ਨਸ਼ਾ ਬਿਲਕੁਲ ਜ਼ੀਰੋ ਹੈ, ਕੋਈ ਸ਼ਰਾਬ ਨਹੀਂ ਇੱਥੇ ਮਿਲਦੀ ਹੈਗੀ ਕੋਈ ਕ੍ਰਾਈਮ ਨਹੀਂ ਹੈਗਾ ਫਿਰ ਕੋਈ ਇਦਾਂ ਦੀ ਕੋਈ, ਤੁਸੀਂ ਰਾਤ ਨੂੰ 2 ਵਜੇ ਵੀ ਰਾਤ ਨੂੰ ਲੱਖ ਰੁਪਈਆ, 10 ਲੱਖ ਰੁਪਈਆ ਪਾ ਕੇ ਬੈਂਕ 'ਚ ਘੁੰਮਦੇ ਹੋ, ਤੁਹਾਨੂੰ ਕੋਈ ਨਹੀਂ ਪੁੱਛਦਾ।
ਜੀ, ਜੀ।
ਤੁਸੀਂ ਯਕੀਨ ਕਰਕੇ ਮੰਨੋ, ਮੈਂ ਇੱਥੇ ਕੋਈ 900 ਕਿਲੋਮੀਟਰ ਆਲਰੇਡੀ ਟਰੈਵਲ ਕਰ ਚੁੱਕਾ ਗੁਜਰਾਤ ਦੇ ਵਿੱਚ, ਤੇ ਮੈਨੂੰ ਇੱਕ ਬੰਦੇ ਨੇ ਰੋਕ ਕੇ ਗੱਡੀ ਦੇ ਪੇਪਰ ਨਹੀਂ ਮੰਗੇ। ਮੈਨੂੰ ਗੱਡੀ ਜ਼ਰੂਰ ਚੈੱਕਅਪ ਹੋਈ ਹੈ ਕਿ ਇਲੈਕਸ਼ਨ ਦਾ ਟਾਈਮ ਹੈ, ਕੋਈ ਸ਼ਰਾਬ ਜਾਂ ਕੋਈ ਪੈਸੇ ਤੇ ਨਹੀਂ ਵੰਡਣ ਦੇ ਜਾਂ ਕੁਛ ਇਦਾਂ ਦਾ ਕੰਮ। ਗੱਡੀ ਚੈੱਕ ਹੋਈ ਹੈ, ਮੇਰੀ ਇੱਕ ਵਾਰੀ ਇਹ ਨਹੀਂ ਕਿਹਾ ਕਿਸੇ ਨੇ ਕਿ ਪੇਪਰ ਦਿਖਾਓ।
ਜੇ ਉਲਟ ਇਹੀ ਪੰਜਾਬ ਦੇ ਵਿੱਚ ਹੁੰਦੇ ਤੁਸੀਂ ਤਾਂ ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਰੋਕਿਆ ਜਾਂਦਾ?
ਲੁਧਿਆਣੇ ਤੋਂ ਜਲੰਧਰ, ਲੁਧਿਆਣੇ ਤੋਂ ਜਲੰਧਰ ਤੋਂ ਲੁਧਿਆਣਾ, ਤਾਂ ਮੈਨੂੰ ਲੱਗਦਾ ਕਿ ਮੈਨੂੰ 2-3 ਵਾਰੀ ਸਾਡੀ ਉੱਥੇ ਗੱਡੀ ਚੈੱਕਅਪ ਹੁੰਦੀ ਹੈ ਤੇ ਇੱਕ ਜਿਹੜੀ ਇੱਥੇ ਦੀ ਪੁਲਿਸ ਹੈ, ਉਹ ਰਿਸਪੈਕਟਫੁਲੀ ਬੋਲਦੀ ਹੈ। ਸਾਨੂੰ ਉਹਨਾਂ ਨੂੰ ਟੀਚ ਕੀਤਾ ਜਾਂਦਾ ਹੈ how to talk to people, how to ਕਿੱਦਾਂ ਬੰਦਿਆਂ ਨਾਲ ਗੱਲ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਪੇਸ਼ ਆਉਣਾ ਹੈ। ਸੋ ਇਹੀ ਇੱਕ ਡਿਵੈਲਪਮੈਂਟ ਹੁੰਦੀ ਹੈ, ਇਹਨੂੰ ਡਿਵੈਲਪਮੈਂਟ ਵੀ ਕਹਿ ਸਕਦੇ ਹਾਂ। ਜੇ ਕੋਈ ਬਾਹਰ NRI ਬੰਦਾ ਆਉਂਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਬਾਹਰ ਦਾ ਬੰਦਾ, ਇਹਨਾਂ ਕਿੱਦਾਂ ਟਾਕ ਕਰਨੀ, ਕਿੱਦਾਂ ਬੋਲਣਾ ਹੈਗਾ।
ਜੀ ਬਿਲਕੁਲ।
ਇਹ ਚੀਜ਼ਾਂ ਸਾਰੀਆਂ ਇੱਥੇ ਮਿਲਦੀਆਂ ਵੀ ਗੁਜਰਾਤ ਤੇ, ਫਿਰ ਲੋਕੀ ਕਿਉਂ ਜਾਣਗੇ ਛੱਡ ਕੇ, ਤੁਸੀਂ ਦੱਸੋ।
ਵਰਿੰਦਰ ਜੀ, ਤੁਸੀਂ ਉੱਧਰ ਲੋਕਾਂ ਨਾਲ ਗੱਲਬਾਤ ਕੀਤੀ ਹੈ, ਪੰਜਾਬ ਬਾਰੇ ਕੀ ਸੋਚਦੇ ਨੇ ਉਹ ਲੋਕ, ਪੰਜਾਬ ਦੀ ਸਿਆਸਤ ਬਾਰੇ ਕੀ ਸੋਚਦੇ ਨੇ? ਕਿਉਂਕਿ ਉੱਥੇ ਬੀਜੇਪੀ ਹੈ ਤੇ ਸਾਰੇ ਬੀਜੇਪੀ ਮੰਗ ਰਹੇ ਨੇ, ਉੱਥੇ ਵੀ ਬੀਜੇਪੀ ਚਾਹੀਦੀ। ਪੰਜਾਬ ਨੂੰ ਕਿਵੇਂ ਦੇਖਦੇ ਨੇ ਉੱਥੇ ਦੀ ਸਿਆਸਤ?
ਉਹ ਇੱਥੇ ਦੇ ਲੋਕ ਨਾ ਬਹੁਤ ਐਜੂਕੇਟ ਨੇ। ਇੱਕ ਚੀਜ਼ ਤੁਹਾਨੂੰ ਮੰਨਣੀ ਪਏਗੀ ਕਿ ਲੋਕੀ ਇੱਥੇ, ਸਾਡਾ ਪੰਜਾਬ ਕੀ ਹੈ, ਜਿਹੜਾ ਪੜ੍ਹ ਜਾਂਦਾ ਹੈ, ਆਈਲੈਟਸ ਕਰਕੇ, ਡੁਪਲੀਕੇਟ ਆਈਲੈਟਸ ਬਣਾ ਕੇ, ਸਰਟੀਫਿਕੇਟ ਲੈ ਕੇ, ਟੈਸਟ ਕਰਕੇ ਤੇ ਕੈਨੇਡਾ ਨੂੰ ਭੱਜਦੇ ਨੇ। ਮਾਫ ਕਰਨਾ, ਗੁੱਸਾ ਵੀ ਲੱਗੇਗਾ ਇਹ ਗੱਲ ਦਾ, ਇਹ ਸੱਚੀ ਹੈ। ਸਾਡੀਆਂ ਕੁੜੀਆਂ ਜਾ ਰਹੀਆਂ ਇੱਥੇ, ਕੀ ਲੋਕੀ ਕਰਦੇ, ਇੱਥੇ ਦੀ ਜੌਬ ਕਰ ਰਹੇ ਨੇ, ਇੱਥੇ ਦੇ ਪੜ੍ਹੇ ਲਿਖੇ ਲੋਕ ਨੇ। ਉਹ ਕੀ ਕਰਦੇ ਪਏ ਨੇ? ਉਹ ਕਹਿੰਦੇ ਕਿ ਪੰਜਾਬ ਨੂੰ ਪੰਜਾਬ ਗਵਰਨਮੈਂਟ ਨੇ ਕੁਛ ਨਹੀਂ ਦੇਣਾ ਜਿੰਨੇ ਤੱਕ ਸੈਂਟਰ ਗਵਰਨਮੈਂਟ, ਉੱਥੇ ਤੁਹਾਡਾ ਬੀਜੇਪੀ ਬੈਠੀ ਹੋਈ ਹੈ, ਸੈਂਟਰ ਗਵਰਨਮੈਂਟ ਦੀ ਐਗਜ਼ਾਮਪਲ ਕਾਂਗਰਸ ਬੈਠੀ ਹੋਈ ਹੈ, ਤੇ ਤੁਹਾਨੂੰ ਪੰਜਾਬ ਨੂੰ ਨਹੀਂ ਦੇਣਗੇ। ਜੇ ਆਮ ਆਦਮੀ ਪਾਰਟੀ ਕੁਛ ਲੈ ਕੇ ਆਣਗੇ, ਆਪਣੇ ਹੱਕ ਉਹ ਨਹੀਂ ਦੇਣਗੇ। ਇਹ ਸਮਝਣ ਦੀ ਲੋੜ ਹੈ। ਇਹ ਬਿਲਕੁਲ ਮੈਂ ਨਹੀਂ ਕਹਿੰਦਾ ਕਿ ਆਮ ਆਦਮੀ ਪਾਰਟੀ ਮਾੜੀ, ਚੰਗੀ ਆਮ ਆਦਮੀ ਪਾਰਟੀ, ਕਾਂਗਰਸ ਵੀ ਚੰਗੀ, ਬੀਜੇਪੀ, ਆਪਣੀ ਆਪਣੀ ਜਗ੍ਹਾ ਸਾਰੀਆਂ ਚੰਗੀਆਂ, ਲੇਕਿਨ ਡਿਵੈਲਪਮੈਂਟ ਕਿੱਦਾਂ ਹੋਏਗੀ, ਉਹ ਸਾਨੂੰ ਸੋਚਣਾ ਪਏਗਾ। ਸਾਨੂੰ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਹੈ ਤੇ ਸਾਡੇ ਪੰਜਾਬ ਵਾਸਤੇ, ਸਾਡੀਆਂ ਸਟੇਟਾਂ ਵਾਸਤੇ ਕੀ ਕੀ ਸਾਨੂੰ ਦੇ ਸਕਦੀ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਨਤੀਜੇ ਆਉਣਗੇ, ਕਿਉਂਕਿ ਕੱਲ ਵੋਟਾਂ ਨੇ ਤਾਂ ਨਤੀਜੇ ਆਉਣਗੇ, ਤਾਂ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਕਿ ਕਿਹੜੀ ਪਾਰਟੀ, ਬੀਜੇਪੀ ਹੀ ਆਏਗੀ ਜਾਂ ਕੋਈ ਹੋਰ ਪਾਰਟੀ ਮੋਰਚਾ ਮਾਰੇਗੀ?
ਨਹੀਂ, ਗੁਜਰਾਤ ਦੇ ਵਿੱਚ 99% ਹੀ ਜਿਹੜੀ ਬੀਜੇਪੀ ਹੀ ਆਏਗੀ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਸੂਰਤ ਦੇ ਵਿੱਚ, ਸੂਰਤ ਇੱਕ ਸਟੇਟ ਹੈਗੀ, ਇੱਕ ਸ਼ਹਿਰ ਹੈਗਾ, ਇੱਕ ਜ਼ਿਲ੍ਹਾ ਹੈਗਾ ਜਿਹਨੂੰ ਕਹਿੰਦੇ ਆ। ਮੈਂ ਸੂਰਤ ਦੇ ਵਿੱਚ, ਤੁਸੀਂ ਯਕੀਨ ਕਰਕੇ ਮੰਨੋਗੇ, ਉਹਦੇ ਆਪੋਜ਼ਿਟ ਜਿਹੜਾ ਖੜਾ ਸੀ ਕਾਂਗਰਸ ਦਾ, ਉਹ ਬੈਠ ਗਿਆ ਬੰਦਾ। ਕੋਈ ਆਜ਼ਾਦ ਨਹੀਂ ਇੱਥੇ ਖੜਿਆ, ਕੋਈ ਦਲ ਬਦਲੀਆਂ ਨਹੀਂ ਹੋਈਆਂ। ਪੰਜਾਬ ਦੇ ਵਿੱਚ ਤੇ ਦਲ ਬਦਲੀਆਂ ਦਾ ਦੌਰ ਹੀ ਚੱਲ ਰਿਹਾ, ਅੱਜ ਤੱਕ ਵੀ ਚੱਲ ਰਿਹਾ। ਕੋਈ ਪਤਾ ਨਹੀਂ ਸਵੇਰੇ ਕਿਸੇ ਹੋਰ ਨਾਲ ਹੁੰਦੇ, ਸ਼ਾਮ ਨੂੰ ਕਿਸੇ ਹੋਰ ਪਾਰਟੀ ਨਾਲ ਜਾਂਦੇ ਨੇ। ਜੈ ਕੁਮਾਰ ਜੀ, ਮੈਂ ਜਾਂਦੇ ਜਾਂਦੇ ਇੱਕ ਚੀਜ਼ ਦੱਸਣਾ ਚਾਹਾਂ ਕਿ ਇਹ ਇਲੈਕਸ਼ਨ ਦਾ ਤਾਂ ਤੀਜਾ ਪੜਾਅ ਹੈਗਾ। ਤਿੰਨ ਵੱਖਰੇ ਵੱਖਰੇ ਜਗ੍ਹਾ ਦੇ ਉੱਤੇ ਤਿੰਨ ਚੀਜ਼ਾਂ ਮੰਨੀਆਂ ਗਈਆਂ ਸੀ, ਉਹਨਾਂ ਨੇ ਇੱਕ ਟਾਈਮ ਰੱਖਿਆ ਗਿਆ ਸੀ, ਇੱਕ ਤਰੀਕਾ ਰੱਖੀਆਂ ਗਈਆਂ ਸੀ ਕਿ ਆਪਾਂ ਕਿਹੜੇ ਕਿਹੜੇ ਇਲੈਕਸ਼ਨ ਕਰਾਣੇ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਅਪ੍ਰੈਲ ਚ ਕਰਾਏ, 2 ਅਪ੍ਰੈਲ ਚ ਹੋਈਆਂ, ਫਿਰ ਉਸ ਤੋਂ ਬਾਅਦ ਮਈ ਚ ਹੋਈਆਂ, ਫਿਰ ਮਈ ਦੇ ਵਿੱਚ 3 ਮਈ ਦੇ, 4 ਮਈ ਦੇ ਵਿੱਚ ਹੋਣਗੀਆਂ ਤੇ ਇੱਕ ਲਾਸਟ ਜੂਨ ਦੇ ਵਿੱਚ, ਜਿਹਦੇ ਵਿੱਚ ਸਟੇਟ, 8 ਸਟੇਟਾਂ ਨੇ ਜਿਹਦੇ ਵਿੱਚ ਪੰਜਾਬ ਵੀ ਆਂਦਾ ਹੈਗਾ। ਸੋ ਅੱਜ ਤੱਕ ਅਸੀਂ ਇਹ ਨਹੀਂ ਕਹਿ ਸਕਦੇ ਕਿ ਜਿੱਤਣਗੇ, ਮੱਲਾਂ ਮਾਰਨਗੇ। ਇਹ ਇੱਕ ਅੰਕੜੇ ਨੇ, ਲੋਕ ਪਸੰਦ ਕਰ ਰਹੇ ਨੇ ਇੱਥੇ ਬੀਜੇਪੀ ਨੂੰ ਗੁਜਰਾਤ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ, ਹਰ ਸਟੇਟ ਦੇ ਵਿੱਚ ਡਿਫਰੈਂਟ ਡਿਫਰੈਂਟ ਲੋਕਾਂ ਦੇ ਪੁਆਇੰਟ ਆਫ View ਹੈਗੇ ਨੇ, ਡਿਫਰੈਂਟ ਡਿਫਰੈਂਟ ਸੋਚ ਹੈ ਲੋਕਾਂ ਦੀ।
ਜਿਸ ਤਰ੍ਹਾਂ ਲੋਕਾਂ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਉਸ ਤੋਂ ਨਜ਼ਰ ਇਹੀ ਆ ਰਿਹਾ ਹੈ।
ਜੀ ਬਿਲਕੁਲ, ਗੁਜਰਾਤ ਦੇ ਵਿੱਚ ਤਾਂ ਇਹੀ ਨਜ਼ਰ ਆ ਰਿਹਾ ਕਿ ਬੀਜੇਪੀ ਹੀ ਦਾ ਫੁੱਲ ਦੁਬਾਰਾ ਖਿੜੇਗਾ ਗੁਜਰਾਤ ਦੇ ਵਿੱਚ। ਅਗਲੀਆਂ ਸੀਟਾਂ ਦਾ ਸਾਨੂੰ ਪਤਾ ਨਹੀਂ, ਦੂਜੀਆਂ ਸਟੇਟਾਂ ਦਾ ਤਾਂ ਆਉਣ ਵਾਲੇ ਅੰਕੜੇ ਹੀ ਦੇਖਣ ਨੂੰ ਮਿਲਣਗੇ ਕੱਲ, ਕੀ ਦੇਖਦੇ ਆ ਕੀ ਬਣਦਾ ਹੈ।
ਜੀ, ਧੰਨਵਾਦ ਵਰਿੰਦਰ ਜੀ ਤੁਹਾਡਾ, ਤੇ ਪਲ ਪਲ ਦੀ ਅਪਡੇਟ ਗੁਜਰਾਤ ਦੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਅਮੇਜ਼ਿੰਗ ਟੀਵੀ ਤੇ ਵੀ ਤੁਸੀਂ ਬਣੇ ਰਹੋ, ਕਿਉਂਕਿ ਬਹੁਤ ਜ਼ਰੂਰੀ ਹੈ ਲੋਕਾਂ ਤੱਕ ਇਹ ਖਬਰਾਂ ਪਹੁੰਚਾਉਣੀਆਂ। ਤਾਂ ਇਹ ਵਰਿੰਦਰ ਜੀ ਸਨ ਸਾਡੇ ਨਾਲ, ਜੋ ਸੂਰਤ ਦਾ ਦੌਰਾ ਜਿਹੜਾ ਕਰ ਰਹੇ ਨੇ, ਲਗਾਤਾਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਅਮੇਜ਼ਿੰਗ ਟੀਵੀ ਤੇ ਸਾਂਝੀ ਕਰ ਰਹੇ ਨੇ, ਕਿਉਂਕਿ ਲਗਾਤਾਰ 25 ਸਾਲ ਤੋਂ ਜਿਹੜਾ ਬੀਜੇਪੀ ਗੁਜਰਾਤ ਦੇ ਵਿੱਚ ਰਾਜ ਕਰ ਰਹੀ ਹੈ ਤੇ ਆਉਣ ਵਾਲੇ ਸਮਾਂ ਦੇ ਵਿੱਚ ਜਿਸ ਤਰ੍ਹਾਂ ਡੋਰ ਟੂ ਡੋਰ ਬੀਜੇਪੀ ਹੋ ਰਹੀ ਹੈ ਜਾਂ ਵਰਿੰਦਰ ਜੀ ਸਾਡੇ ਇੱਥੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਨ, ਤਾਂ 99% ਜਿਹੜਾ ਵੈ ਉਹ ਬੀਜੇਪੀ ਦਾ ਜਿਹੜਾ ਵੈ ਬੀਜੇਪੀ ਦੇ ਚਾਂਸ ਹੈਗੇ ਨੇ, ਬੀਜੇਪੀ ਆ ਸਕਦੀ ਹੈ। ਪਰ ਆਉਣ ਵਾਲੇ ਸਮਾਂ ਦੇ ਵਿੱਚ ਦੇਖਣਾ ਹੀ ਹੋਏਗਾ ਕਿ ਵਾਕਈ ਬੀਜੇਪੀ ਆਉਂਦੀ ਜਾਂ ਫਿਰ ਕੋਈ ਹੋਰ ਪਾਰਟੀ ਮੋਰਚਾ ਮਾਰਦੀ ਹੈ। ਤਾਂ ਤਦ ਤੱਕ ਦੇਖਦੇ ਰਹੋ ਅਮੇਜ਼ਿੰਗ ਟੀਵੀ।